ਉਹ ਸਟੇਜ ਤੇ ਆ ਜਾਣ ਔਰ ਉਹਨਾਂ ਦੀ ਸਾਈਟੇਸ਼ਨ ਸਰਦਾਰ ਰਤਨ ਸਿੰਘ ਜੀ ਮੋਗਾ ਅ, ਉਹ ਪੜ੍ਹਨਗੇ। ਅ, ਮੋਗੇ ਤੋਂ ਸਰਦਾਰ ਰਤਨ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਸਾਰੇ ਅਵਾਰਡੀ ਇੱਥੇ ਰਹੋ ਜੀ, ਇੱਕ ਗਰੁੱਪ ਫੋਟੋ ਪੰਜਾਂ ਦੀ ਇਕੱਠੀ ਕਰਨੀ ਇਸ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਅਮਨਪ੍ਰੀਤ ਸਿੰਘ ਸਾਹਿਤ ਸੇਵਾ ਚੌਥਾ ਯਾਦਗਾਰ ਸਮਾਗਮ, ਅਕਾਲ ਕਾਲਜ ਆਫ ਐਜੂਕੇਸ਼ਨ, ਮਸਤੂਆਣਾ ਸਾਹਿਬ, ਬਾਈ ਫਰਵਰੀ ਦੋ ਹਜ਼ਾਰ ਪੱਚੀ। ਸਰਦਾਰ ਪਰਮਵੀਰ ਸਿੰਘ ਜੀ, ਸੁਪੁੱਤਰ ਸਰਦਾਰ ਮਹਿਲ ਸਿੰਘ ਜੀ, ਮਾਤਾ ਬੀਬੀ ਕੁਲਵਿੰਦਰ ਕੌਰ ਜੀ, ਪਿੰਡ ਅਤੇ ਡਾਕਖਾਨਾ ਰੁਪਾਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਵਿਸ਼ਾ: ਸਿੱਖ ਸੰਕਲਪਾਂ ਦੀ ਨਵ ਵਿਆਖਿਆ ਦਾ ਅਧਿਐਨ, ਸਹਿਜੇ ਰਚੋ ਖਾਲਸਾ ਪੁਸਤਕ ਦੇ ਸੰਗ੍ਰਹਿ ਦੇ ਵਿਸ਼ੇਸ਼ ਹਵਾਲੇ ਦੇ ਨਾਲ। ਗੁਰੂ ਨਾਨਕ ਸਿੱਖ ਅਧਿਐਨ ਵਿਭਾਗ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਖੋਜ ਨਿਗਰਾਨ ਪ੍ਰੋਫੈਸਰ ਡਾਕਟਰ ਜਸਪਾਲ ਕੌਰ ਜੀ ਕਾਂਗ। ਵਿੱਦਿਅਕ ਪ੍ਰਾਪਤੀਆਂ: ਸਰਦਾਰ ਪਰਮਵੀਰ ਸਿੰਘ ਹੋਰਾਂ ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਗਿਆਰਾਂ ਦੌਰਾਨ ਪਹਿਲੀ ਪੋਜੀਸ਼ਨ ਵਿੱਚ ਮਕੈਨੀਕਲ ਇੰਜੀਨੀਅਰਿੰਗ ਵਿੱਚ ਡਿਪਲੋਮਾ ਕੀਤਾ। ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਚੌਦਾਂ ਦੌਰਾਨ ਆਟੋਮੋਬਾਈਲ ਇੰਜੀਨੀਅਰਿੰਗ ਵਿੱਚ ਬੀਟੈਕ ਕੀਤੀ ਅਤੇ ਗੋਲਡ ਮੈਡਲ ਹਾਸਲ ਕੀਤਾ। ਸਰਦਾਰ ਪਰਮਵੀਰ ਸਿੰਘ ਜੀ ਨੂੰ ਮਾਪਿਆਂ ਵੱਲੋਂ ਮਿਲੇ ਸਿੱਖ ਸੰਸਕਾਰਾਂ, ਧਾਰਮਿਕ ਰੁਚੀਆਂ ਅਤੇ ਬਚਪਨ ਤੋਂ ਬਹੁਤ ਸਾਰੇ ਗੁਰਮਤਿ ਕੈਂਪਾਂ, ਕਾਰਜਸ਼ਾਲਾਵਾਂ, ਸੈਮੀਨਾਰਾਂ ਵਿੱਚੋਂ ਮਿਲੇ ਮਾਹੌਲ ਅਤੇ ਪ੍ਰੇਰਨਾਵਾਂ ਦੇ ਸਦਕਾ ਇੰਜੀਨੀਅਰਿੰਗ ਦੀ ਡਿਗਰੀ ਹਾਸਲ ਕਰਨ ਤੋਂ ਬਾਅਦ ਮਾਸਟਰ ਡਿਗਰੀ ਧਰਮਾਂ ਦੇ ਤੁਲਨਾਤਮਕ ਅਧਿਐਨ ਦੇ ਵਿਸ਼ੇ ਤੇ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਅਠਾਰਾਂ ਦੌਰਾਨ ਗੁਰੂ ਨਾਨਕ ਅਧਿਐਨ ਵਿਭਾਗ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਫਸਟ ਡਿਵੀਜ਼ਨ 'ਚ ਅਤੇ ਯੂਨੀਵਰਸਿਟੀ ਵਿੱਚੋਂ ਦੂਜੇ ਸਥਾਨ ਤੇ ਰਹਿ ਕੇ ਹਾਸਲ ਕੀਤੀ। ਸਰਦਾਰ ਪਰਮਵੀਰ ਸਿੰਘ ਹੋਰਾਂ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਛੇ ਸੈਮੀਨਾਰਾਂ ਵਿੱਚ ਰਿਸਰਚ ਪੇਪਰ ਪੜ੍ਹੇ। ਵੱਖ-ਵੱਖ ਸੰਸਥਾਵਾਂ ਵੱਲੋਂ ਆਯੋਜਿਤ ਸੈਮੀਨਾਰਾਂ ਵਿੱਚ ਸੱਤ ਥਾਵਾਂ ਤੇ ਲੈਕਚਰ ਡਿਲੀਵਰ ਕੀਤਾ। ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਵੱਲੋਂ ਜੂਨੀਅਰ ਜੂਨੀਅਰ ਰਿਸਰਚ ਫੈਲੋਸ਼ਿਪ ਦਾ ਅਵਾਰਡ ਮਿਲਿਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਲੜਕਿਆਂ ਦੀ ਗੱਤਕਾ ਟੀਮ ਦੇ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦੌਰਾਨ ਗੱਤਕਾ ਕੋਚ ਰਹੇ। ਬਹੁਤ ਸਾਰੀਆਂ ਰਾਸ਼ਟਰੀ, ਅੰਤਰਰਾਸ਼ਟਰੀ ਸਿੱਖ ਸੰਸਥਾਵਾਂ ਦੇ ਮੈਂਬਰ ਅਤੇ ਵਲੰਟੀਅਰ ਵਜੋਂ ਸੇਵਾ ਨਿਭਾਉਂਦੇ ਹਨ।
Doctor Amanpreet Singh Young Sikh Scholars Welfare Society Sardar Paramvir Singh ਨੂੰ Doctor Amanpreet Singh Young Sikh Scholar Award ਦੇ ਕੇ ਮਾਣ ਮਹਿਸੂਸ ਕਰਦੀ ਹੈ। ਵਾਹਿਗੁਰੂ ਹਰ ਮੈਦਾਨ ਫਤਿਹ ਜਾਬੀ ਬਖਸ਼ਿਸ਼ ਕਰਨ। ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰੀ ਬੇਨਤੀ ਹੈ ਜੀ ਕਿ ਅ, ਪੰਜੋ ਜਿਹੜੇ ਖੋਜਾਰਥੀ ਨੇ, ਜਿਨ੍ਹਾਂ ਨੂੰ ਅਵਾਰਡ ਦਿੱਤਾ ਗਿਆ, ਉਹ ਆਪਣਾ ਅ, ਇੱਕ ਜਿਹੜਾ ਹੈ ਸਿਰਪਾਓ ਗਲ 'ਚ ਪਾ ਕੇ ਤੇ ਨਾਲ ਅ, ਜਿਹੜਾ ਮੋਮੈਂਟੋ ਹੈ ਉਹ ਲੈ ਕੇ ਅ, ਆਪਣਾ ਸਟੇਜ ਤੇ ਆ ਜਾਣ ਜੀ। ਸੋ ਇੱਕ ਸਾਰੇ ਸ਼ਖਸੀਅਤਾਂ ਦੇ ਨਾਲ ਉਹਨਾਂ ਦੀ ਇੱਕ ਗਰੁੱਪ ਫੋਟੋ ਹੋਏਗੀ। ਪਲੀਜ਼ ਕਰੋ ਕਿਰਪਾ ਜੀ, ਸਾਰੇ ਸਟੇਜ ਤੇ ਆਓ। ਸਾਰੇ ਸੱਜੇ ਰਹੋ, ਸਾਰਿਆਂ ਦਾ ਸਨਮਾਨ ਹੋਣਾ ਹੈ। ਸਾਰੇ ਜਾਣਾ ਨਹੀਂ ਜੀ, ਪਲੀਜ਼ ਸਾਰੇ ਸੱਜੇ ਰਹੋ। ਸਾਡੇ ਕੋਲ ਅ, ਰਸਪਾਲ ਸਿੰਘ ਜੀ ਪਹੁੰਚੇ ਨੇ, ਮੁਖਤਿਆਰ ਸਿੰਘ ਜੀ ਪਹੁੰਚੇ ਨੇ। ਹਾਂਜੀ ਹਾਂਜੀ ਵੱਡੇ ਵਾਲਾ। ਅ, ਅਮਨਦੀਪ ਸਿੰਘ ਜੀ ਦਰਦੀ, ਜੋ ਬਹੁਤ ਕਵੀ ਨੇ, ਸਾਹਿਤਕਾਰ ਨੇ, ਲਿਖਾਰੀ ਨੇ, ਪੱਤਰਕਾਰ ਵੀ ਨੇ, ਅਹਿਮਦਗੜ੍ਹ ਤੋਂ ਪਹੁੰਚੇ ਨੇ। ਭੈਣ ਜੀ ਪਰਮਜੀਤ ਕੌਰ ਜੀ ਦਰਦੀ ਵੀ ਅਹਿਮਦਗੜ੍ਹ ਤੋਂ ਪਹੁੰਚੇ ਨੇ।